ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਜੀ ਆਇਆਂ। ਆਲੂਆਂ ਬਾਰੇ ਜਾਂ ਹੋਰ ਕਿਸੇ ਗੱਲਾਂ ਬਾਰੇ ਤਾਂ ਮੈਨੂੰ ਬਹੁਤਾ ਪਤਾ ਨਹੀਂ, ਮੈਂ ਤਾਂ ਥੋੜਾ ਜਿਹਾ ਸੋਸ਼ਲ ਗੱਲਾਂ ਕਰੂੰਗਾ ਜਾਂ ਜ਼ਿਮੀਂਦਾਰੀ ਤੇ ਕਰੂੰਗਾ। ਸਭ ਤੋਂ ਪਹਿਲਾਂ ਆਪਾਂ ਮੈਂ ਤੁਹਾਨੂੰ ਕਰਮਾਂ ਵਾਲੇ ਕਹੂੰਗਾ ਵੀ ਆਪਾਂ ਕਰਮਾਂ ਵਾਲੇ ਕਿਉਂ ਹੈ, ਪੰਜਾਬੀ ਜਾਂ ਕਿਸਾਨ ਐਡਾ ਵੱਡਾ ਨਾਂ ਕਿਉਂ ਹੈ? ਕਿਉਂਕਿ ਪਰਮਾਤਮਾ ਦੀ ਸਭ ਤੋਂ ਵੱਡੀ ਦੇਣ ਆਪਾਂ ਨੂੰ ਸਭ ਤੋਂ ਖੂਬਸੂਰਤ ਧਰਤੀ ਮਿਲੀ ਹੈ। ਇਹ ਯੂਪੀ ਤੋਂ ਲੈ ਕੇ ਲਹਿੰਦੇ ਪੰਜਾਬ ਤੱਕ ਆ, ਨਾ ਇਹ ਜਿਹਾ ਤੁਹਾਨੂੰ ਪਾਣੀ ਮਿਲਣਾ, ਨਾ ਇਹ ਜਿਹਾ ਮੌਸਮ ਮਿਲਣਾ, ਨਾ ਹੀ ਜੀ ਜ਼ਮੀਨ ਮਿਲਣੀ ਹੈ। ਨੋ ਡਾਊਟ ਜ਼ਿਮੀਂਦਾਰ ਬਹੁਤ ਮਿਹਨਤੀ ਹੈ, ਪਰ ਮਿਹਨਤ ਜਿੰਨੀ ਮਰਜ਼ੀ ਕਰ ਲਓ, ਜਿਹੜੇ ਕੁਦਰਤ ਦੇ ਸੋਮੇ ਨੇ ਉਹਨਾਂ ਬਿਨਾਂ ਅਸੀਂ ਕੁਝ ਨਹੀਂ ਕਰ ਸਕਦੇ। ਜੇ ਕਿਤੇ ਆਸਟ੍ਰੇਲੀਆ ਕੋਲ ਪਾਣੀ ਹੁੰਦਾ, ਸ਼ਾਇਦ ਉਹ ਦੁਨੀਆ ਦਾ ਸਭ ਤੋਂ ਪ੍ਰੋਸਪੈਰਸ ਕੰਟਰੀ ਹੋਣਾ ਸੀ, ਪਰ ਅਸੀਂ ਸਭ ਤੋਂ ਲੱਕੀ ਆ। ਪਾਣੀ ਵੀ ਬੱਲੇ ਬੱਲੇ ਆ, ਜ਼ਮੀਨ ਵੀ ਸਿਰ ਹੈ, ਤੇ ਉੱਤੋਂ ਗੁਰੂਆਂ ਦੀ, ਪੀਰਾਂ ਦੀ, ਯੋਧਿਆਂ ਦੀ ਜਿਹੜੀ ਰਹਿਮਤ ਹੈ, ਜਿਹੜੀਆਂ ਸਾਡੀਆਂ ਫਰਦਾਂ ਨੇ, ਖਸਰੇ ਖਤੋਨੀਆਂ ਨੇ, ਉਹਨਾਂ 'ਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਦਾ ਨਾਮ ਬੋਲਦਾ ਹੈ, ਅਕਾਲ ਸਹਾਇ, ਸਰਕਾਰੇ ਖਾਲਸਾ। ਜੇ ਤੁਸੀਂ ਕਦੇ ਜੇ ਐਂਡ ਕੇ ਗਏ ਤਾਂ ਫਰਦ ਕਢਾ ਕੇ ਦੇਖਿਓ, ਅਕਾਲ ਸਹਾਇ ਤੇ ਸਰਕਾਰੇ ਖਾਲਸਾ ਦੇ ਨਾਮ ਤੇ ਜ਼ਮੀਨਾਂ ਬੋਲਦੀਆਂ ਨੇ। ਇਹ ਬਹੁਤ ਵੱਡੀ ਉਹਨਾਂ ਦੀ ਦੇਣ ਆ ਬੰਦਾ ਬਹਾਦਰ ਜੀ ਦੀ ਤੇ ਮਹਾਰਾਜਾ ਰਣਜੀਤ ਸਿੰਘ ਸਾਹਿਬ ਦੀ, ਜਿਨ੍ਹਾਂ ਨੇ ਤੁਹਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਨਹੀਂ ਸਾਰੇ ਗੋਲੇ ਲੱਗੇ ਰਹਿੰਦੇ ਸੀ, ਲਗਾਨ ਦਿੰਦੇ ਸੀ ਤਾਂ ਕਿਤੇ ਖੇਤੀ ਹੁੰਦੀ ਸੀ। ਸੋ ਇਹ ਬਹੁਤ ਵੱਡਾ ਸਾਡੇ ਕੋਲ ਐਡਵਾਂਟੇਜ ਆ, ਜਿਹੜਾ ਸਾਡੇ ਕੋਲ ਹਰ ਚੀਜ਼ ਹੈ। ਤੁਸੀਂ ਕੈਨੇਡਾ ਚਲੇ ਜਾਓ, ਦਸ ਮਹੀਨੇ 'ਚ ਕਣਕ ਆਉਂਦੀ ਹੈ, ਦਸ ਮਹੀਨੇ 'ਚ। ਕਿਤੇ ਪੰਜ ਮਹੀਨੇ 'ਚ ਕਣਕ ਨਹੀਂ ਪੱਕਦੀ, ਸਿਰਫ ਇੱਥੇ ਪੱਕਦੀ ਹੈ। ਅਗਲੀ ਗੱਲ ਮੈਂ ਥੋੜੀ ਜਿਹੀ ਆਲੂਆਂ ਤੇ ਕਰੂੰਗਾ, ਮੈਨੂੰ ਬਹੁਤਾ ਟੈਕਨੀਕਲੀ ਤਾਂ ਪਤਾ ਨਹੀਂ। ਜੇ ਤੁਸੀਂ ਜਿੱਦਾਂ ਗਵਰਨਮੈਂਟ ਆਫ ਪੰਜਾਬ ਜਾਂ ਗਵਰਨਮੈਂਟ ਆਫ ਇੰਡੀਆ ਕਹਿੰਦੀ ਹੈ ਕਿ ਡਿਵਰਸੀਫਿਕੇਸ਼ਨ ਲਿਆਓ, ਖੇਤੀ ਵਿਭਿੰਨਤਾ, ਪਰ ਇਹ ਬੜੀ ਗਲਤ ਕਹਿੰਦੇ ਆ, ਇੱਥੇ ਕੋਈ ਵਿਭਿੰਨਤਾ ਆ ਹੀ ਨਹੀਂ ਸਕਦੀ, ਕਿਉਂਕਿ ਸਾਡੀ ਆਬਾਦੀ ਆ ਜਿਹੜੀ ਉਹ ਡੇਢ ਬਿਲੀਅਨ ਹੈ, ਡੇਢ ਸੌ ਕਰੋੜ। ਪੰਜਾਬ ਪੰਦਰਾਂ ਮਿਲੀਅਨ ਮੀਟ੍ਰਿਕ ਟਨ ਦੇ, ਮਤਲਬ ਕਿ ਡੇਢ ਲੱਖ ਮੀਟ੍ਰਿਕ ਟਨ ਅਨਾਜ ਪੈਦਾ ਕਰਦਾ ਹੈ। ਜੇ ਅਸੀਂ ਅਨਾਜ ਨੂੰ ਛੱਡ ਕੇ ਦਾਲਾਂ ਤੇ ਹੋਰ ਪਾਸੇ ਕਿਤੇ ਹੋ ਗਏ, ਤਾਂ ਜਿਹੜਾ ਸੈਂਟਰ ਪੂਲ ਆ ਉਹਦੇ 'ਚ ਸਾਡਾ ਡੇਢ ਲੱਖ ਮੀਟ੍ਰਿਕ ਟਨ ਨਾ ਗਿਆ, ਸਰਕਾਰ ਡਿੱਗ ਜੂ, ਇੰਨਾ ਇਨਫਲੇਸ਼ਨ ਹੋ ਜਾਊਗਾ, ਸਾਂਭਣਾ ਹੀ ਔਖਾ ਹੋ ਜਾਊ। ਸਮਝਦੇ ਹੋ? ਇਹਦਾ ਜਿਹੜਾ ਬਦਲ ਆ ਉਹ ਸਿਰਫ ਮੇਰੇ ਹਿਸਾਬ ਨਾਲ ਆਲੂ ਨੇ, ਕਿਉਂਕਿ ਆਲੂਆਂ ਨੂੰ ਆਪਾਂ ਅਨਾਜ ਦੇ ਵਿੱਚ ਗਿਣਦੇ ਹਾਂ, ਹੋਰ ਨਹੀਂ ਕੋਈ ਬਦਲ। ਕਣਕ ਤੇ ਝੋਨੇ ਦਾ ਬਦਲ ਸਿਰਫ ਆਲੂ ਨੇ, ਕਿਉਂਕਿ ਆਲੂਆਂ ਨਾਲ ਆਬਾਦੀ ਦਾ ਢਿੱਡ ਭਰਿਆ ਜਾ ਸਕਦਾ। ਹੋਰ ਸਾਡੇ ਕੋਲ ਕੋਈ ਅਲਟਰਨੇਟ ਨਹੀਂ। ਇਸ ਕਰਕੇ ਆਲੂਆਂ ਦੀ ਜਿਹੜੀ ਖੇਤੀ ਆ, ਇਹ ਬਹੁਤ ਤਕੜੇ ਤਰੀਕੇ ਨਾਲ ਇੱਥੇ ਵੱਧ ਫੁੱਲ ਰਹੀ ਹੈ। ਅੱਗੇ ਮੈਂ ਬੇਨਤੀ ਕਰੂੰਗਾ, ਸਾਡੇ ਜਿਹੜੇ ਗੁਰੂਆਂ ਦਾ ਫਰਮਾਨ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸਾਡੇ ਨੈਚੁਰਲ ਸੋਰਸਸ ਜਿਨ੍ਹਾਂ ਨੂੰ ਅੱਜ ਅਸੀਂ ਅੱਖੋਂ ਪਰੋਖੇ ਕਰਿਆ ਹੋਇਆ, ਅੱਜ ਅਸੀਂ ਸਾਂਭ ਨਹੀਂ ਰਹੇ। ਮੈਨੂੰ ਬੜਾ ਹੀ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜਿਹੜੀ ਖੇਤੀ ਅੱਜ ਆਪਾਂ ਸਾਰੇ ਹੀ ਕਰਨ ਲੱਗੇ ਹੋਏ ਆ, ਇਹ ਵੱਧ ਤੋਂ ਵੱਧ ਵੀਹ ਸਾਲ ਦੀ ਰਹਿ ਗਈ, ਇਹ ਤੋਂ ਉੱਪਰ ਇਹ ਚੱਲਦੀ ਨਹੀਂ। ਹੁਣ ਤੁਸੀਂ ਪਾਣੀ ਦੇ ਸਟੈਟਿਕਸ ਕਦੇ ਦੇਖ ਲਓ ਕਿ ਪਰ ਈਅਰ ਇੱਕ ਮੀਟਰ ਪਾਣੀ ਥੱਲੇ ਡਿੱਗ ਜਾਂਦਾ। ਇਹ ਜੋ ਝੋਨੇ, ਜੀਰੀ, ਕਣਕ, ਆਲੂ ਉਨਾ ਚਿਰ ਨੇ ਜਿੰਨਾ ਚਿਰ ਆਪਣੇ ਪੱਲੇ ਪਾਣੀ ਆ। ਸੋ ਪਾਣੀ ਦੀ ਸਾਂਭ ਕਰੋ। ਬਾਹਰ ਮੈਂ ਕਿਸੇ ਦੀ ਮਸ਼ਹੂਰੀ ਨਹੀਂ ਕਰਦਾ, ਮੈਨੂੰ ਇੱਕ ਸਟਾਲ ਬੜਾ ਵਧੀਆ ਲੱਗਿਆ ਇਰੀਗੇਸ਼ਨ ਵਾਲਾ, ਜਿਹੜੀ ਰੇਨ ਗਨ ਤੇ ਡ੍ਰਿਪ ਇਰੀਗੇਸ਼ਨ ਆ। ਦਸ ਏਕੜ ਤੇ ਯਾਰ ਤੁਸੀਂ ਪੱਚੀ ਹਜ਼ਾਰ ਰੁਪਈਆ ਨਹੀਂ ਆਪਾਂ ਲਾ ਸਕਦੇ? ਮੈਨੂੰ ਦੱਸੋ ਯਾਰ, ਆਪਾਂ ਪੱਚੀ ਹਜ਼ਾਰ ਕਿਉਂ ਕਰ ਨਹੀਂ ਰਹੇ? ਤੁਸੀਂ ਕਣਕ 'ਚ ਤੁਹਾਨੂੰ ਫਲੱਡ ਇਰੀਗੇਸ਼ਨ ਕਰਨ ਦੀ ਲੋੜ ਕੀ ਪਈ ਆ? ਆਲੂਆਂ 'ਚ ਲੋੜ ਕੀ ਪਈ ਆ? ਝੋਨਾ ਹੀ ਆ ਇੱਕ। ਸਿਰਫ ਪੱਚੀ ਹਜ਼ਾਰ ਰੁਪਈਆ ਲੈਂਦੇ ਨੇ, ਦਸ ਕਿੱਲਿਆਂ ਦੀ ਦਿੰਦੇ ਆ ਉਹ ਪਾਈਪਲਾਈਨ ਸਬ ਸਬਸਿਡੀ ਕੱਟ ਕੇ ਰੇਨ ਗਨ। ਤੁਹਾਡਾ ਰੇਹ ਬਚਦਾ ਹੈ, ਤੁਹਾਡੇ ਫਰਟੀਲਾਈਜ਼ਰ ਬਚਦੇ ਨੇ, ਤੁਹਾਡੀਆਂ ਸਪਰੇਵਾਂ ਬਚਦੀਆਂ ਨੇ, ਕਿੰਨੀ ਬਚਤ ਹੁੰਦੀ ਹੈ। ਸੋ ਜਿਹੜੇ ਨੈਚੁਰਲ ਸੋਰਸਸ ਨੇ, ਇਹ ਕੋਈ ਪੂਜਣ ਦਾ ਵਿਸ਼ਾ ਨਹੀਂ, ਇਹ ਸਾਂਭਣ ਦਾ ਵਿਸ਼ਾ ਹੈ। ਤਿੰਨ ਚੀਜ਼ਾਂ ਨੇ: ਗਰਾਊਂਡ ਦਾ ਲੈਵਲ, ਤੁਹਾਡਾ ਹਵਾ, ਤੁਹਾਡਾ ਪਾਣੀ। ਜਿਹੜੇ ਕੰਟਰੀ ਨੇ ਗਵਾ ਲਿਆ, ਉਹ ਕਦੇ ਖੇਤੀ ਨਹੀਂ ਕਰ ਸਕਦਾ। ਅੱਜ ਆਸਟ੍ਰੇਲੀਆ ਜਾ ਕੇ ਦੇਖ ਲਓ, ਉਜਾੜ ਪਿਆ, ਇੱਧਰੋਂ ਤਿੰਨ ਘੰਟੇ ਦਾ ਫਰਕ ਆ ਪਰਾਂ ਨੂੰ ਜਾ ਕੇ, ਪਰ ਉਹਨਾਂ ਕੋਲ ਕੀ ਨਹੀਂ? ਪਾਣੀ ਨਹੀਂ ਹੈਗਾ। ਖਾਰਾ ਪਾਣੀ ਆ ਜਿਹਦਾ ਕੋਈ ਹੱਲ ਨਹੀਂ, ਤੁਸੀਂ ਉਹਦਾ ਕੁਝ ਨਹੀਂ ਕਰ ਸਕਦੇ ਖਾਰੇ ਪਾਣੀ ਦਾ। ਸੋ ਮੇਰੀ ਇਹੀ ਬੇਨਤੀ ਆ, ਪਾਣੀ ਨੂੰ ਸਾਂਭੋ। ਇਹ ਬਹੁਤ ਛੋਟੀ ਗੱਲ ਆ, ਇਹਨੂੰ ਆਪਾਂ ਹਊਆ ਬਣਾਇਆ ਹੋਇਆ, ਹਊਆ ਦਰਅਸਲ ਹੈ ਨਹੀਂ। ਪਹਿਲਾਂ ਆਪਾਂ ਪਰਾਲੀ ਦਾ ਕਹੀ ਗਏ, ਹੋ ਗਿਆ ਹੱਲ? ਜੇ ਤੁਸੀਂ ਕਰਨਾ ਚਾਹੁੰਦੇ ਹੋ, ਹਰ ਇੱਕ ਚੀਜ਼ ਦਾ ਸੋਲੂਸ਼ਨ ਆ ਜਿਹੜਾ ਉਹ ਮਿਲ ਸਕਦਾ। ਇਹ ਨਹੀਂ ਕਿ ਮੈਂ ਇਕੱਲਾ ਜ਼ਿਮੀਂਦਾਰ ਨੂੰ ਹੀ ਕਹਿਣਾ, ਸਰਕਾਰਾਂ ਵੀ ਘੱਟ ਨਹੀਂ। ਸਾਡੇ ਕੀੜੇ ਮੇਰਾ ਖਿਆਲ ਆ ਉੱਨੀ ਸੌ ਛਿਹੱਤਰ ਚ ਪੈਣ ਲੱਗੇ ਨੇ, ਪਹਿਲਾਂ ਨਹੀਂ ਸੀ ਸਾਡੇ ਪਏ ਹੋਏ। ਪਹਿਲਾਂ ਤਾਂ ਸਾਡੀ ਨੋਟ ਤੇ ਫੋਟੋ ਲੱਗੀ ਹੁੰਦੀ ਸੀ ਪੰਜ ਰੁਪਈਏ ਵਾਲੇ ਤੇ। ਉੱਨੀ ਸੌ ਛਿਹੱਤਰ ਤੋਂ ਬਾਅਦ ਜਦੋਂ ਇੰਡੀਆ ਗ੍ਰੇਨ ਸਰਪਲਸ ਹੋ ਗਿਆ, ਉਹ ਤੋਂ ਬਾਅਦ ਇਹ ਚੁਭਣ ਲੱਗ ਗਿਆ, ਜ਼ਿਮੀਂਦਾਰ ਚੁਭਣ ਲੱਗ ਗਿਆ, ਪੰਜਾਬੀ ਚੁਭਣ ਲੱਗ ਗਿਆ, ਦੂਜੀਆਂ ਸਟੇਟਾਂ ਹੋ ਗਈਆਂ ਆਬਾਦ। ਇਹ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਡਿਵਰਸੀਫਿਕੇਸ਼ਨ ਡਿਵਰਸੀਫਿਕੇਸ਼ਨ ਤਾਂ ਕਰੀ ਜਾਂਦੇ ਹੋ, ਸਾਨੂੰ ਕੋਈ ਚੱਜ ਦਾ ਪਲਾਨ ਦਿਓ। ਤੇ ਮੈਂ ਇੱਕ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਜਿੰਨੇ ਸਾਡੇ ਇੰਟੈਲੈਕਚੁਅਲ ਨੇ, ਸਰਦਾਰਾ ਸਿੰਘ ਜੌਹਲ ਵਰਗੇ, ਹੋਰ ਐਕਸ ਵਾਈ ਜ਼ੈਡ, ਉਹ ਸਿਰਫ ਤਾਂ ਨਹੀਂ ਬੋਲਦੇ, ਕਹਿੰਦੇ ਸਾਤੋਂ ਮਾਵਾਂ ਭੈਣਾਂ ਦੀਆਂ ਭਾਈ ਗਾਲਾਂ ਨਹੀਂ ਸੁਣੀਆਂ ਜਾਂਦੀਆਂ। ਕੋਈ ਇੰਟੈਲੈਕਚੁਅਲ ਬਜ਼ੁਰਗ ਤੁਹਾਤੋਂ ਵੱਡਾ ਬੋਲਦਾ, ਘੱਟੋ ਘੱਟ ਉਹਨੂੰ ਮਾਂ ਭੈਣ ਦੀ ਗਾਲ ਨਾ ਕੱਢਿਆ ਕਰੋ। ਜਿੰਨਾ ਕੁ ਤੁਸੀਂ ਸੁਣਨਾ ਸੁਣ ਲਓ, ਸੁਣ ਕੇ ਰੱਖ ਲਓ। ਇਹ ਪੰਜਾਬ ਦੀ ਤਰਾਸਦੀ ਹੈ ਕਿ ਲੋਕ ਬੋਲਣਾ ਚਾਹੁੰਦੇ ਨੇ ਪਰ ਡਰਦੇ ਬੋਲਦੇ ਨਹੀਂ, ਕਿਉਂਕਿ ਸਾਡੀ ਵਿੱਦਿਅਕ ਲੈਵਲ ਇੰਨਾ ਥੱਲੇ ਆ ਗਿਆ ਕਿ ਅਸੀਂ ਸਤਿਕਾਰ ਕਰਨਾ ਭੁੱਲ ਗਏ। ਸੋ ਆਪ ਤੋਂ ਵੱਡੇ ਦਾ ਸਤਿਕਾਰ ਕਰਿਆ ਕਰੋ। ਮੈਂ ਤਾਂ ਇਹੋ ਜਿਹਾ ਸਿਸਟਮ ਦੇਖਿਆ, ਵੀਹ ਸਾਲ ਦਾ ਮੁੰਡਾ ਮੁੰਡਾ ਯਾਰ, ਸੱਤਰ ਸਾਲ ਦਾ ਬੰਦਾ ਵੀਹ ਸਾਲ ਦੇ ਮੁੰਡੇ ਨੂੰ ਪ੍ਰਧਾਨ ਜੀ ਕਹਿਣ ਲੱਗ ਗਿਆ। ਯਾਰ, ਇਹ ਕਿੱਦਾਂ ਦਾ ਕਲਚਰ ਲਿਆਂਦਾ ਆਪਾਂ? ਸੋ ਖੇਤੀ, ਪਿੰਡ, ਇਹ ਚੀਜ਼ਾਂ ਤਾਂ ਹੀ ਮਾਇਨੇ ਰੱਖਦੀਆਂ ਨੇ ਜੇ ਸਾਡੇ 'ਚ ਨੈਤਿਕਤਾ ਹੈ, ਜਿਹੜੇ ਸਾਡੇ ਐਥਿਕਸ ਨੇ, ਇਹ ਬਹੁਤ ਇੰਪੋਰਟੈਂਟ ਚੀਜ਼ ਆ। ਤੇ ਐਂਡ ਤੇ ਮੈਂ ਕਹਿਣਾ ਇਹ ਚਾਹੁੰਦਾ ਕਿ ਖੇਤੀ ਨੂੰ ਸੌਖਾ ਬਣਾਓ। ਉਹ ਵਕਤ ਚਲਿਆ ਗਿਆ ਜਦੋਂ ਆਪਾਂ ਜ਼ੋਰ ਮਾਰਦੇ ਸੀ, ਅੱਜ ਖੇਤੀ ਜ਼ੋਰ ਦੀ ਨਹੀਂ ਰਹੀ। ਜੇ ਤੁਸੀਂ ਖੇਤੀ ਨੂੰ ਕਾਮਯਾਬ ਕਰਨਾ ਚਾਹੁੰਦੇ ਹੋ, ਉਹਨੂੰ ਪ੍ਰੋਫੈਸ਼ਨਲ ਬਣਾਓ, ਇਹਦੇ 'ਚ ਵੱਧ ਤੋਂ ਵੱਧ ਮਸ਼ੀਨਰੀ ਐਡ ਕਰੋ, ਇਹਨੂੰ ਸੌਖਾ ਕਰੋ। ਜਿੰਨੀ ਖੇਤੀ ਸੌਖੀ ਹੋਊਗੀ, ਤੁਹਾਨੂੰ ਕੰਫਰਟ ਹੋਊਗਾ, ਓਨਾ ਤੁਸੀਂ ਇਹਨੂੰ ਵੱਧ ਇੰਜੋਏ ਕਰੋਗੇ ਤੇ ਵੱਧ ਵਧੀਆ ਤਰੀਕੇ ਨਾਲ ਅੱਗੇ ਵਧੋਗੇ। ਇਹ ਸੋਚ ਦਿਮਾਗ 'ਚੋਂ ਕੱਢ ਦਿਓ ਵੀ ਡੂੰਘਾ ਹਲ ਵਾਹੁਣਾ ਪਊ। ਹੁਣ ਡੂੰਘੇ ਦੀ ਲੋੜ ਨਹੀਂ, ਹੁਣ ਮਸ਼ੀਨਰੀ ਦੀ, ਦਿਮਾਗ ਦੀ, ਪ੍ਰੋਫੈਸ਼ਨਲ ਖੇਤੀ ਆ ਗਈ। ਉਹਦੇ ਨਾਲ ਨਾਲ ਨੈਚੁਰਲ ਸੋਰਸਸ ਨੂੰ ਵੀ ਬਚਾ ਕੇ ਰੱਖੋ। ਆਪਾਂ ਯਾਰ ਇਹ ਕਿਉਂ ਨਹੀਂ ਸੋਚਦੇ ਵੀ ਇਹ ਵੀਹ ਸਾਲ ਦੀ ਰਹਿ ਗਈ? ਹੁਣ ਪਾਣੀ ਐਤਕੀ ਜਿਹੋ ਜਿਹਾ ਝੂਟਾ ਲੱਗਿਆ, ਜੇ ਕਿਤੇ ਦੋ ਤਿੰਨ ਵਾਰ ਲੱਗ ਗਿਆ, ਕਿਵੇਂ ਲਾ ਲਾਂਗੇ ਜੀਰੀ? ਸੋ ਇਹੀ ਬੇਨਤੀ ਹੈ ਕਿ ਇਹ ਚੀਜ਼ਾਂ ਨੂੰ ਬਚਾਓ। ਤੇ ਆਖਰ 'ਚ ਮੈਂ ਇਹ ਕਹਿਣਾ ਚਾਹੁੰਦਾ ਕਿ ਆਤਮ ਪੜਚੋਲ ਬਹੁਤ ਜ਼ਰੂਰੀ ਹੋ ਗਈ। ਹਰ ਬੰਦਾ ਆਪਣੇ ਆਪ ਨੂੰ ਮਹਾਨ ਕਹਾਉਣ ਲੱਗ ਗਿਆ ਵੀ ਮੈਂ ਹੀ ਹਾਂ ਇਕੱਲਾ, ਬਾਕੀ ਦੁਨੀਆ ਤੇ ਕੋਈ ਬੰਦਾ ਨਹੀਂ। ਆਪਦੇ ਅੰਦਰ ਕੋਈ ਪੜਚੋਲ ਨਹੀਂ ਕਰਦਾ ਕਿ ਮੇਰੇ ਅੰਦਰ ਕੀ ਕਮੀ ਹੋ ਸਕਦੀ ਹੈ। ਮੈਂ ਇੱਕ ਸ਼ੇਅਰ ਕਹੂੰਗਾ, ਕਹਿੰਦਾ, "खुद को भी कभी महसूस कर, कुछ रौनकें खुद से हुआ करती हैं।" ਆਪਣੇ ਅੰਦਰ ਦੇਖਣਾ ਸਿੱਖੋ, ਆਪਣੇ ਆਪ ਨੂੰ ਪਹਿਲਾਂ ਢੂੰਡੋ, ਆਪਣੇ ਆਪ ਨੂੰ ਪੁੱਛੋ ਕਿ ਮੈਂ ਕਿੱਥੇ ਗਲਤ ਆ, ਮੈਂ ਕਿੱਥੇ ਸਹੀ ਆ। ਇਹਦੇ ਨਾਲ ਸਾਡਾ ਸਮਾਜ ਬਚਣਾ, ਸਾਡੇ ਲੋਕ ਬਚਣੇ ਨੇ। ਆਪਣੇ 'ਚ ਇਹ ਆ ਗਿਆ ਕਿ ਮੈਨੂੰ ਕੀ, ਮੇਰਾ ਕੀ, ਪਰ ਜੇ ਸਰਾਊਂਡਿੰਗਸ ਇੰਨੀਆਂ ਵੀਕ ਹੋ ਗਈਆਂ ਤਾਂ ਐਗਜ਼ਿਸਟੈਂਸ ਖਤਰੇ 'ਚ ਪੈ ਜੂਗੀ। ਅੱਜ ਵੀ ਖਤਰੇ 'ਚ ਹੈ। ਹੁਣ ਤੁਸੀਂ ਮਜਬੂਰ ਹੋ ਕੇ ਲੱਗੇ ਜਵਾਕ ਬਾਹਰ ਭੇਜਣ, ਇਸੇ ਕਰਕੇ ਜਾਣ ਲੱਗਿਆ ਨਾ, ਕਹਿੰਦੇ ਆ ਵੀ ਨਸ਼ਾ ਇੱਥੇ, ਡਰੱਗ ਨੇ, ਇਹ ਆ, ਉਹ ਆ। ਬਦਕਿਸਮਤੀ ਸਭ ਤੋਂ ਵੱਡੀ, ਸਾਡਾ ਬੱਚਾ ਕੈਨੇਡਾ ਜਾ ਕੇ ਵੀ ਡਰੱਗ 'ਚ ਪੈ ਰਿਹਾ। ਕੋਈ ਚੀਨਾ ਨਹੀਂ ਪੈ ਰਿਹਾ, ਕੋਈ ਫਿਲਪੀਨਾ ਨਹੀਂ ਪੈ ਰਿਹਾ, ਸਾਡਾ ਪੈ ਰਿਹਾ। ਸੋ ਇਸ ਕਰਕੇ ਸਭ ਤੋਂ ਪ੍ਰਾਇਓਰਟੀ ਜਿਹੜੇ ਤੁਹਾਡੇ ਕੋਲ ਸਾਧਨ ਨੇ, ਆਪਣੀ ਤੁਹਾਡੀ ਪ੍ਰਾਪਰਟੀ ਆ, ਬੱਚਿਆਂ ਨੂੰ ਵੱਧ ਤੋਂ ਵੱਧ ਟੌਪ ਦੀ ਐਜੂਕੇਸ਼ਨ ਦਿਓ, ਉਹਨਾਂ ਨੂੰ ਨੈਤਿਕਤਾ ਸਿਖਾਓ, ਇੱਜ਼ਤ ਕਰਨੀ ਸਿਖਾਓ। ਆ ਡੈਕ ਡੁੱਕ ਜੇ ਤਾਂ ਵੱਜੀ ਜਾਣੇ ਨੇ, ਇਹਨਾਂ ਦਾ ਤਾਂ ਨਤੀਜਾ ਤੁਸੀਂ ਦੇਖ ਲਿਆ। ਸੋ ਮੇਰੀ ਤਾਂ ਇਹੀ ਅਪੀਲ ਹੈ ਕਿ ਮੇਰਾ ਪੰਜਾਬ ਪ੍ਰੋਸਪੈਰਸ ਹੋਵੇ, ਖੁਸ਼ਹਾਲ ਹੋਵੇ, ਚੜ੍ਹਦੀ ਕਲਾ 'ਚ ਹੋਵੇ, ਇੱਜ਼ਤ ਹੋਵੇ ਇੱਕ ਦੂਜੇ ਦੀ, ਸਤਿਕਾਰ ਹੋਵੇ। Thank you.
Dhindsa ਸਾਹਿਬ, ਧੰਨਵਾਦ ਜੀ। ਦੋ ਮਿੰਟ ਢੀਂਡਸਾ ਸਾਹਿਬ, ਦੋ ਮਿੰਟ।